ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਜਾ ਰਹੇ ਹਾਂ ਜੀ ਮੋਰਿੰਡੇ ਨੂੰ ਅੱਜ। ਤੇ ਜਿਵੇਂ ਤੁਹਾਨੂੰ ਪਤਾ ਹੈ, ਤੁਸੀਂ ਦੇਖਿਆ ਹੋਣਾ ਪਿਛਲੀ ਵੀਡੀਓ 'ਚ, ਆਪਾਂ ਨੂੰ ਜੀ ਵਿਆਹ। ਤੇ ਅੱਜ ਰਹਿ ਗਿਆ ਇੱਕ ਦਿਨ ਮੇਲ ਨੂੰ, ਕੱਲ੍ਹ ਨੂੰ ਮੇਲ ਆ। ਤੇ 12:30 ਦਾ ਟਾਈਮ ਹੋ ਗਿਆ ਮੇਰੇ ਕੋਲ ਇਸ ਟਾਈਮ ਇੰਡੀਆ। ਤੇ ਪਹਿਲਾਂ ਤਾਂ ਉਰੇ 10 ਵਜੇ ਤੱਕ ਹੀ ਬਾਜ਼ਾਰ ਖੁੱਲ੍ਹਦੇ ਆ। ਤੇ ਬੰਦਾ ਸਵੇਰੇ ਸਾਝਰੇ ਉੱਠ ਕੇ ਵੀ ਕੁਛ ਮਤਲਬ ਕਿ ਕਰਨ ਜੋਗਾ ਹੈ ਨਹੀਂ ਗਾ ਇੰਡੀਆ। ਬਾਜ਼ਾਰ ਬਜ਼ੂਰ ਸਾਰੇ 10 ਕੁ ਵਜੇ ਖੁੱਲ੍ਹਦੇ ਆ ਜੀ ਆਪਣੇ ਇੱਧਰ। ਤੇ ਹੁਣ ਆਪਾਂ ਚੱਲੇ ਜੀ ਮੋਰਿੰਡੇ। ਹੁਣ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਦੇਖਿਆ ਹੋਣਾ, ਆਪਾਂ ਜੁੱਤੀ ਦੇਖਦੇ ਫਿਰਦੇ ਸੀ ਕੁਰਾਲੀ, ਬਾਕੀ ਤਾਂ ਆਪਣੇ ਕੰਮ ਹੋ ਗਏ ਸੀ। ਤੇ ਉਹ ਜੁੱਤੀ ਨਹੀਂ ਜੀ ਆਈ ਆਪਾਂ ਨੂੰ ਪਸੰਦ ਉੱਥੇ। ਤੇ ਜਿਹੜੀ ਆਪਾਂ ਜੁੱਤੀ ਭਾਲਦੇ ਸੀ, ਉਹ ਕਹਿੰਦੇ ਅਸੀਂ ਆਰਡਰ ਕਰੀ ਹੋਈ ਆ, ਹਲੇ ਸਾਡੀ ਆਉਣੀ ਆ ਪਰਸੋਂ ਨੂੰ। ਮੈਂ ਸਾਡੇ ਕੱਲ੍ਹ ਨੂੰ ਤਾਂ ਵਿਆਹ ਆ ਗਿਆ, ਪਰਸੋਂ ਨੂੰ ਆਪਾਂ ਕਿਆ ਕਰਨੀ ਆ ਜੁੱਤੀ। ਤੇ ਹੁਣ ਆਪਾਂ ਮੋਰਿੰਡੇ ਦੇਖਣ ਚੱਲੇ ਆਂ ਜੀ ਜੁੱਤੀ, ਜੇ ਆਪਣੀ ਬਣ ਜੇ ਗੱਲ। ਤੇ ਆਓ ਤੁਹਾਨੂੰ ਘੁਮਾਉਂਦੇ ਆ ਮੋਰਿੰਡੇ। ਲਓ ਜੀ, ਆਪਾਂ ਉਰੇ ਪੁਲਿਸ ਥਾਣੇ ਦੇ ਸਾਹਮਣੇ ਆ ਗਏ ਮੋਰਿੰਡੇ। ਤੇ ਆਹ ਆ ਗਿਆ ਜੀ ਪੁਲਿਸ ਥਾਣਾ ਇੱਧਰ। ਤੇ ਇਹ ਸੜਕ ਆਉਂਦੀ ਜੀ ਆਪਣੀ ਮੜੋਲੀ ਤੋਂ, ਮੜੋਲੀ ਤੋਂ ਜਾਂਦੀ ਇੱਧਰ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਲੰਘ ਜਾਂਦੀ ਹੈ, ਖੰਟ ਨੂੰ ਲੰਘ ਜਾਂਦੀ ਹੈ ਸੜਕ। ਤੇ ਆਹ ਆ ਗਿਆ ਜਿਹੜਾ ਰੇਲਵੇ ਲਾਈਨ ਦੇ ਹੇਠਾਂ ਨੂੰ ਇਹਨਾਂ ਨੇ ਉਹ ਬਣਾਇਆ ਰਸਤਾ। ਤੁਸੀਂ ਦੇਖੀ ਹੋਣੀ ਇਹਦੀ ਵੀਡੀਓ ਕਈ ਵਾਰ, ਉਰੇ ਭਰ ਜਾਂਦਾ ਜੀ ਪਾਣੀ, ਇਹ ਹੋ ਜਾਂਦਾ ਫੁੱਲ। ਤੇ ਆਪਾਂ ਆਈਦਾ ਮੋਰਿੰਡੇ ਕਦੇ ਕਦਾਈ ਆ, ਕਿਉਂਕਿ ਆਪਾਂ ਨੂੰ ਨੇੜੇ ਕੁਰਾਲੀ ਪੈਂਦਾ ਜੀ। ਲਓ ਜੀ, ਉਰੇ ਟ੍ਰੈਫਿਕ ਰੂਲ ਕੋਈ ਨਹੀਂ ਫੋਲੋ ਕਰਦਾ, ਤਿੰਨ ਤਿੰਨ ਲਾਈਨਾਂ ਆਉਂਦੀਆਂ ਮੂਹਰੇ ਤੋਂ। ਬੰਦੇ ਨੂੰ ਆਏਂ ਕਹਿੰਦੇ ਨੇ ਵੀ ਤੂੰ ਹੁਣ ਹੇਠਾਂ ਲਾ ਲਾ। ਆਹ ਹੁਣ ਮੂਹਰੇ ਤੋਂ ਬਾਬਾ ਸਿਆਣਾ ਬਿਆਣਾ ਬੰਦਾ ਸੀ, ਆ ਰਿਹਾ ਸੀ ਓਵਰਟੇਕ ਕਰਦਾ, ਉਹ ਵੀ ਉੱਥੇ ਜਿੱਥੇ ਪੁਲ ਲੱਗਿਆ ਉਹਦੇ ਕੋਲ। ਹਾਂਜੀ, ਆਪਾਂ ਨੇ ਆਪਣੀ ਗੱਡੀ ਤਾਂ ਲਾਤੀ ਜੀ ਪਾਰਕਿੰਗ, ਤੇ ਹੁਣ ਆਪਾਂ ਦੇਖਦੇ ਹਾਂ ਜੀ ਬਾਜ਼ਾਰ 'ਚ। ਤੇ ਇੱਧਰ ਆਪਣੀ ਆ ਓਪਨ ਮਾਰਕੀਟ ਵੀ ਲੱਗੀ ਹੋਈ ਆ। ਤੇ ਇਹ ਬਾਈ ਵੇਚਦੇ ਆ ਉਰੇ ਟੀ-ਸ਼ਰਟਾਂ, ਪੈਂਟਾਂ, ਕੱਪੜੇ ਸਿਉਂਦੇ ਵੀ ਨੇ, ਦਰਜੀ ਵੀ ਬੈਠੇ ਨੇ। ਆਹ ਲੋ ਜੀ, ਆਹ ਉਰੇ ਰੌਲਾ ਹੋ ਗਿਆ ਦੋ ਜਣਿਆਂ ਦਾ। ਦੇਖੋ, ਆਪਣੇ ਜਮੇ ਕੋਈ ਵੀ ਰੂਲ ਰੈਗੂਲੇਸ਼ਨ ਉਰੇ ਉਹ ਨਹੀਂ ਕਰਦਾ ਹੈ, ਫੋਲੋ ਕਰਦਾ। ਲਓ। ਲਓ, ਹੁਣ ਇਹਨਾਂ ਨੂੰ ਜਾ ਕੇ ਹੁਣ ਹਟਾਉਂਦੇ ਆ। ਚਲੋ ਕੋਈ ਨਾ ਬਾਈ, ਕੁਛ ਨਹੀਂ ਹੁੰਦਾ ਹੈ, ਚੱਲਦੀ ਰਹਿੰਦੀ ਹੈ ਇੰਨੀ ਕੁ। ਲਓ ਜੀ, ਆਹ ਹੋ ਗਿਆ ਉਰੇ ਘੜੀ 'ਚ ਕਲੇਸ਼। ਉਰੇ ਨਹੀਂ ਪਤਾ ਲੱਗਦਾ ਹੈ ਕਦ ਸਿੰਗ ਫਸ ਜਾਣ। ਉਰੇ ਬਸ ਕਹਣੇ ਜਿਹਦੀ ਸੋਟੀ ਉਸੀ ਦੀ ਮੈਂਸ, ਉਹ ਕੰਮ ਆ ਜੀ। ਜਿਹਦਾ ਜਿਵੇਂ ਚੱਲੀ ਜਾਂਦਾ ਲੰਘੀ ਚੱਲੋ ਬਸ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਉਹ ਤਰੀਕਾ ਵਰਤਿਆ ਜਾਂਦਾ ਜੀ ਆਪਣੇ ਤਾਂ ਉਰੇ। ਤੇ ਬਚਾਓ ਵਿੱਚ ਹੀ ਬਚਾਓ ਆ। ਲਓ ਜੀ, ਆਪਾਂ ਆ ਗਏ ਬਾਜ਼ਾਰ 'ਚ। ਦੇਖਦੇ ਹਾਂ ਹੁਣ ਜੁੱਤੀਆਂ ਵਾਲੀ ਦੁਕਾਨ ਉਹ ਕਿੱਥੇ ਕੁ ਗੁਰਪ੍ਰੀਤ?
ਆ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਕੋਲ। ਆਪਣੇ ਬੱਸ ਸਟੈਂਡ ਤੋਂ ਸਾਹਮਣੇ ਤੋਂ ਨਾ ਜਿਹੜੀ ਸੜਕ ਆਉਂਦੀ ਉਹਦੇ ਤੇ ਗੁਰਦੁਆਰਾ ਸਾਹਿਬ ਆਉਂਦਾ ਜੀ ਆਪਣਾ ਮੋਰਿੰਡੇ ਦਾ। ਲਓ ਜੀ, ਚੱਲੀਏ ਅੱਗੇ। ਬਾਜ਼ਾਰ 'ਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ, ਆਹ ਪਹਿਲੀ ਦੁਕਾਨ ਮਿਲੀ ਆਪਾਂ ਨੂੰ ਜੁੱਤੀਆਂ ਵਾਲੀ। ਦੇਖਦੇ ਇਹਦੇ ਵਿੱਚ ਜੇ ਆ ਜਾਣ ਪਸੰਦ ਆਪਾਂ ਨੂੰ।
ਠੀਕ ਹੈ ਸਾਈਜ਼? ਬੜਾ?
ਸਹੀ ਆ? ਠੀਕ ਆ? ਸਾਈਜ਼ ਹੋ ਗਿਆ ਜੀ ਓਕੇ। ਇਹਦਾ ਸਾਈਜ਼ ਦੇਖਿਆ ਬਾਈ ਨੇ ਪਹਿਲਾਂ ਪਵਾ ਕੇ, ਹੁਣ ਦੇਖਦੇ ਹਾਂ ਜੁੱਤੀ ਕਿਹੜੀ ਪਸੰਦ ਆਉਂਦੀ ਆ।
ਨਹੀਂ, ਏਦਾਂ ਦੀ ਨਹੀਂ ਵੀਰ ਜੀ। ਉਹ ਨਹੀਂ, ਜਿੱਦਾਂ ਬੰਦ ਦੇ ਵਿੱਚ।
ਅੱਛਾ, ਬੈਲੀ ਚਾਹੀਦੀ ਤੁਹਾਨੂੰ? ਬੈਲੀ ਮਿਲ ਜਾਏਗੀ।
ਦਿਖਾ ਦਿਓ।
ਸੈਂਡਲ ਸਲੀਪਰ ਨਹੀਂ ਚਾਹੀਦਾ?
ਨਹੀਂ।
ਠੀਕ। ਬੈਲੀ ਨਹੀਂ ਚਾਹੀਦੀ।
ਨਾਲ ਦੀ ਨਾਲ ਨਾਲੇ ਤੁਸੀਂ ਦੇਖੀ ਜਾਓ ਜੁੱਤੀਆਂ, ਸ਼ਾਇਦ ਤੁਹਾਡੇ ਚੋਂ ਕਿਸੇ ਨੂੰ ਪਸੰਦ ਆ ਜਾਵੇ। ਹਰੇਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ। ਤੇ ਆਹ ਤਿੰਨਾਂ 'ਚ ਤੇ ਆਪਾਂ ਨੂੰ ਤਾਂ ਨਹੀਂ ਕੋਈ ਆਈ। ਤੇ ਦੇਖੋ ਬਾਈ ਹੁਣ ਹੋਰ ਲੈ ਕੇ ਆਉਣ ਗਿਆ। ਲਓ ਜੀ, ਵੀਰ ਇੱਥੇ ਚੱਕ ਲਿਆ ਡੱਬੇ ਇਕੱਠੇ ਕਰਕੇ ਸਾਰੇ।
ਆਹ ਵਾਲੀ ਨਹੀਂ ਵੀਰ ਜੀ ਚਾਹੀਦੀ।
ਪੈਨਸਲ ਵੀ ਪਾਣੀ?
ਤੇ ਹੁਣ ਦੇਖਦੇ ਜੀ।
ਦਿਖਾਵਾਂ?
ਦਿਖਾ ਦਿਓ।
ਇਹ ਵੈਸੇ ਮੈਂ ਬਲੌਕ ਹੀਲ ਲੈ ਕੇ ਆਇਆ ਸਾਰੇ।
ਅੱਛਾ।
ਪੈਨਸਲ ਨਵੇਂ ਆਰਟੀਕਲ ਹੈ, ਅੱਛੇ ਆਰਟੀਕਲ, ਸਪੈਸ਼ਲੀ। ਇਹ ਬਲੌਕ ਹੈ, ਦੇਖੋ ਮੈਡਮ ਸਾਰੇ। ਪਤਲੀ ਵਾਲੀ ਦਿਖਾਵਾਂ ਤੁਹਾਨੂੰ?
ਹਾਂਜੀ।
ਲਓ ਜੀ, ਬਾਈ ਨੇ ਜੁੱਤੀਆਂ ਦਾ ਤਾਂ ਲਾਤਾ ਢੇਰ ਇੱਥੇ। ਹੁਣ ਦੇਖਦੇ ਹਾਂ ਕਿਹੜੀ ਪਸੰਦ ਆਉਂਦੀ ਆ। ਤੇ ਬਾਈ ਕੋਲ ਵੈਰਾਈਟੀ ਸੋਹਣੀ ਹੈ, ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਬਾਈ ਦੀਆਂ। ਤੇ ਹੁਣ ਦੇਖਦੇ ਹਾਂ ਵੀ ਕਿਹੜੀ ਪਸੰਦ ਕਰਦੇ ਆ ਘਰ ਦੇ। ਵੀ ਬਾਈ ਨੇ ਤਾਂ ਲਾਤਾ ਢੇਰ ਉਰੇ ਕੱਢ ਕੱਢ ਜੁੱਤੀਆਂ ਦਾ, ਪਰ ਹਲੇ ਹੀ ਮਨ ਦੋ ਚਿੱਤਾਂ 'ਚ ਹੋਇਆ ਪਿਆ। ਤੇ ਹਲੇ ਹੀ ਬਾਈ ਨੂੰ ਕਿਹਾ ਵੀ ਹੋਰ ਦਿਖਾ ਦੇ ਭਾਈ ਜੇ ਹੋਏਗਾ ਕੁਛ। ਤੇ ਬਾਈ ਦੇਖਣ ਲੱਗਿਆ ਹੋਇਆ, ਲੱਭ ਰਿਹਾ ਵੀਰ।
ਇਹ ਵੀ ਤੁਹਾਡਾ ਹਰੇਕ ਦਾ ਜਾਏਗਾ, ਕੋਈ ਵੀ ਡਰੈਸ ਨਾ
ਤੇ ਚਲੋ ਤੁਹਾਨੂੰ ਦਿਖਾਉਣੇ ਆ ਹੁਣ। ਹਾਂ ਬਈ।
ਜੀ। ਇੱਕ ਜੁੱਤੀ ਤਾਂ ਹੋ ਗਈ ਆਪਣੀ ਸਿਲੈਕਟ, ਬਾਕੀ ਹੁਣ ਤੁਸੀਂ ਆਪ ਦੇਖ ਲਿਓ ਵਿੱਚ ਵੀ ਕਿਹੜੀ ਕਰੀ ਆ ਇਹਦੇ ਤੇ, ਕਿਹੜੀ ਜੁੱਤੀ ਘੱਟ ਆ, ਕਿਹੜਾ ਡਿਜ਼ਾਈਨ ਘੱਟ ਆ, ਉਹ ਦੇਖ ਲਿਓ ਤੁਸੀਂ ਆਪੇ ਪੁੱਛ ਲੈਣਾ ਵੀ ਕਿਹੜੀ ਪਸੰਦ ਕਰੀ ਆ। ਬਾਕੀ ਨਹੀਂ ਤੁਹਾਨੂੰ ਵਿਆਹ 'ਤੇ ਦਿਖਾਵਾਂਗੇ ਪਾਈ ਹੋਈ। ਠੀਕ ਹੈ ਜੀ। ਅਤੇ ਚਲੋ ਬਾਕੀ ਹੁਣ ਇੱਕ ਹੋਰ ਜੁੱਤੀ ਸਿਲੈਕਟ ਕਰਨੀ ਆ। ਅਤੇ
ਸਰੀਰ ਤੋਂ ਵੀ ਹੁੰਦਾ ਹੁਣ।
ਹੁਣ ਉਹਦੇ ਕਰਕੇ ਸਲਿੱਪ ਕਰ। ਕਿੰਨਾ ਨੰਬਰ ਵੀ ਆਪਣੇ? 6 ਨੰਬਰ ਹੈ।
ਹੋਰ ਦਿਖਾ ਦੇ ਪੁੱਤ ਕੋਈ।
ਇਹ ਸਲਿੱਪ ਨਹੀਂ ਕਰੇਗੀ ਬੀਬੀ। ਹਾਂ, ਸਲਿੱਪ ਨਹੀਂ ਕਰੇਗੀ ਜਲਦੀ।
ਉਰੇ ਖਾਸ ਮੋਰਿੰਡੇ ਦੀ ਰਿਹਾਇਸ਼ ਆਪਣੀ?
ਮੇਰੀ ਜੀ?
ਹਾਂ ਜੀ, ਤੁਹਾਡੀ।
ਨਾ, ਮੇਰਾ ਪਿੰਡ ਹਰਨੌਲੀ ਹੈ।
ਠੀਕ ਹੈ ਜੀ। ਦੁਕਾਨ ਆਪਣੀ?
ਹਾਂਜੀ।
ਦੁਕਾਨ ਆਪਣੀ ਜਾਂ ਕੰਮ ਕਰਦੇ ਜੀ? ਆ ਬਾਈ ਆਏ ਉਰੀ ਦੇ ਖਾਸ ਮੋਰਿੰਡੇ ਦੇ ਜੀ?
ਨਹੀਂ, ਮੇਰਾ ਪਿੰਡ ਹਰਨੌਲੀ ਹੈ।
ਨਾ ਨਾ, ਬਾਈ ਦੀ ਜਿਹਨੇ ਦੀ ਦੁਕਾਨ।
ਵੀਰ ਜੀ, ਹਾਂ, ਇੱਥੇ ਮਰਾਂਗੇ।
ਠੀਕ ਹੈ, ਠੀਕ ਹੈ।
ਇਹਦੇ ਭਨੌੜੀ ਦਾ ਭਾਈ ਲੱਗਦਾ।
ਨਹੀਂ ਜੀ, ਹਰਨੌਲੀ ਪਿੰਡ ਹੈ ਮੇਰਾ।
ਕਰਨਾ ਹੋਰ ਦਿਖਾ ਦੇ ਕੋਈ ਚੱਪਲ ਜਿਹੜੀ ਸਲੀਪਰ ਜਿਹੀ
ਹਾਂ, ਹਰਨੌਲੀ ਵੀ ਹੈ ਵਾ ਮਨਜੀਤ ਨਹੀਂ?
ਸਲਿੱਪ ਲੈਣਾ।
ਠੀਕ ਆ। ਇਹ ਭਾਈ ਮੇਰੀ ਭੂਆ ਦਾ ਮੁੰਡਾ ਵਿਆਹਿਆ ਵਾ ਹਰਨੌਲੀ ਪਿੰਡ, ਉੱਥੇ ਦਾ ਇਹ ਬਾਈ। ਮਨਜੀਤ ਦੇਖਦਾ ਉਹ ਵੀਡੀਓ ਭਾਈ, ਮਨਜੀਤ ਪਛਾਣ ਬਾਈ, ਮੈਂ ਸ਼ਾਇਦ ਦੇਖਿਆ ਹੋਵੇ ਤੁਸੀਂ। ਲੋ ਜੀ, ਜੁੱਤੀਆਂ ਤਾਂ ਕਰ ਲਈਆਂ ਆਪਾਂ ਨੇ ਸਿਲੈਕਟ, ਲੈ ਲਈਆਂ। ਤੇ ਹੁਣ ਇੱਕ ਲੈਣੀ ਆਪਾਂ ਕਲਗੀ ਤੇ ਇੱਕ ਸੁਰਮੇਦਾਨੀ, ਤੇ ਇਹ ਦੇਖਦੇ ਆ ਕਰਾਲੀ। ਗੁਰਪ੍ਰੀਤ, ਇੱਥੇ ਤੇ ਮਿਲ ਜਾਣੀ ਆ ਸੁਰਮੇਦਾਨੀ, ਦੇਖ ਲੈਂਦੇ ਆ। ਦੇਖਿਆ? ਲੋ ਜੀ, ਦੇਖਦੇ ਹਾਂ ਸੁਰਮੇਦਾਨੀ ਯਾਰ ਕਲਗੀ ਦੇਖਦੇ ਹਾਂ, ਇੱਥੇ ਵੀ ਸ਼ਾਇਦ ਮਿਲ ਜਾਵੇ। ਪਿਆ ਜਾਗੋ ਵਗੈਰਾ ਪਈ ਆ, ਕਲੀੜੇ ਪਏ ਨੇ, ਫਿਰ ਸ਼ਾਇਦ ਮਿਲ ਜੂ, ਬਣ ਜੂ ਗੱਲ ਆਪਣੀ। ਲਿਆਓ ਦੇਖੀਏ। ਲੋ ਮਾਤਾ ਜੀ ਸੀ ਤੇ ਹੁਣ ਇਹਨਾਂ ਨੇ ਫੋਨ ਕਰਿਆ ਤੇ ਹੁਣ ਕੋਈ ਆਊ ਦੁਕਾਨ ਤੇ, ਤੇ ਉਹ ਦਿਖਾਉਣਗੇ ਆਪਾਂ ਨੂੰ। ਤੇ ਜਦ ਤੱਕ ਦੇਖੋ ਦੁਕਾਨ ਦੀ ਮਾਰੋ ਝਾਤੀ, ਦੁਕਾਨ ਬੜੀ ਸੋਹਣੀ ਸਾਫ ਸੁਥਰੀ ਬਣਾਈ ਹੈ ਬਾਈ ਨੇ। ਤੇ ਆਹ ਜਵਾਕਾਂ ਦੇ ਬੁੱਤ ਬਟਣੀ ਪਏ ਨੇ ਹਨੀ,
ਹੂੰ।
ਕਲਿੱਪ।
ਇੱਕ ਕਲਮੀ ਦਿਖਾ ਦੋ, ਇੱਕ ਸੁਰਮਾ।
ਆਹ ਲਓ ਜੀ, ਦੇਖੋ ਕਲਗੀਆਂ। ਤੇ ਹੁਣ ਆਪਾਂ ਇੱਕ ਸਿਲੈਕਟ ਕਰਨੀ ਇਹਨਾਂ ਚੋਂ, ਤੇ ਤੁਸੀਂ ਵੀ ਦੇਖੋ ਤੁਹਾਨੂੰ ਕਿਹੜੀ ਸੋਹਣੀ ਲੱਗੀ, ਦੱਸੋ ਕਮੈਂਟ ਕਰਕੇ ਵੀ ਕਿਹੜੀ ਸੋਹਣੀ ਹੈ ਜੀ।
ਉਹ ਤਾਂ ਜ਼ਿਆਦਾ ਕਲਰ ਦੂਜੇ ਆ ਜਾਣੇ ਆ ਨਾ, ਡਾਰਕ।
ਤੇ ਆਹ ਵੀ ਸੋਹਣੀ ਗੁਰਪ੍ਰੀਤ ਲੱਗ ਜੀ।
ਪੱਗ ਦਾ ਕਲਰ ਕਿਹੜਾ?
ਤੇ ਇੱਕ ਆਹ ਲੈ ਲਾ, ਹਰੇਕ ਕਲਰ ਨਾਲ ਚੱਲੂ ਮੈਂ ਕਹਿੰਦਾ।
ਇੱਕ ਆਹ ਚੀਜ਼ ਆਉਂਦੀ ਹੈ, ਇਹ ਸਿੰਗਲ
ਤੇ
ਇੱਕ ਸਾਈਡ ਲੱਗੂਗਾ।
ਸਿੰਗਲ ਸਾਈਡ ਹੁੰਦੀ ਹੈ।
ਅੱਛਾ ਜੀ, ਠੀਕ ਹੈ ਜੀ।
ਲਓ ਜੀ, ਮੋਰਿੰਡੇ ਵਾਲਾ ਦਾ ਕੰਮ ਆਪਣਾ ਹੋ ਗਿਆ ਓਕੇ, ਤੇ ਹੁਣ ਆਪਾਂ ਚੱਲੇ ਆਂ ਕੁਰਾਲੀ ਨੂੰ। ਤੇ ਕੁਰਾਲੀ ਆਪਾਂ ਨੇ ਸੂਟ ਦੇਣੇ ਆ ਇੱਕ ਤਾਂ, ਫੜਨੇ ਆ ਨਹੀਂ ਸੂਟ, ਸੂਟ ਫੜਨੇ ਆ ਜਿਹੜੇ ਦਿੱਤੇ ਹੋਏ ਸਿਉਣ ਨੂੰ। ਤੇ ਇੱਕ ਦੋ ਕੰਮ ਹੋਰ ਆ। ਤੇ ਆਓ ਚੱਲੀਏ ਜੀ ਕੁਰਾਲੀ ਨੂੰ ਹੁਣ, ਦੇਖੀਏ ਕੁਰਾਲੀ ਵੀ ਜਿਹੜੇ ਕੰਮ ਆਪਾਂ ਉੱਥੇ ਕਰਨੇ ਆ ਓਕੇ ਹੋ ਜਾਣ। ਤੇ ਉਰੇ ਆਹ ਜਾਣੀ ਫਾਇਦਾ, ਉਰੇ ਦੁਪਹਿਰ ਦੁਪੂਰ ਨੂੰ ਜਿਵੇਂ ਬੰਦ ਬੁੰਦ ਵਾਲਾ ਚੱਕਰ ਨਹੀਂ ਹੈ ਵੀ ਦੁਕਾਨ ਬੰਦ ਹੋ ਗਈ ਜੀ 12 ਤੇ ਹੁਣ 2 ਵਜੇ ਖੁੱਲੂ ਜਾਂ 3 ਵਜੇ ਖੁੱਲੂ। ਇੱਕ ਵਾਰ ਖੁੱਲ੍ਹ ਕੇ ਦੁਕਾਨ ਜਦ ਇੱਕ ਵਾਰ ਖੋਲ੍ਹ ਲੈਂਦੇ ਆ, ਮੁੜ ਕੇ ਸ਼ਾਮ ਨੂੰ ਵਧਾਉਂਦੇ ਆ ਉਹਨੂੰ। ਤੇ ਅੱਜ ਮੌਸਮ ਬਸ ਸਵੇਰੇ ਦਾ ਖਰਾਬ ਜਿਹਾ ਹੋ ਗਿਆ ਤਾ, ਤੇ ਹੁਣ ਧੁੱਪ ਬਹੁਤ ਸੋਹਣੀ ਚੜ੍ਹੀ ਹੋਈ ਆ ਤੇ ਗਰਮੀ ਵੀ ਆਈ ਉਰੇ। ਗਰਮੀ ਕੱਲ੍ਹ 23 ਡਿਗਰੀ ਟੈਂਪਰੇਚਰ ਸੀ ਤੇ ਹੁਣ ਵੀ ਹੋਊਗਾ 17-18 ਦਾ। ਲੋ ਜੀ, ਪਹੁੰਚ ਗਏ ਆਪਾਂ ਕੁਰਾਲੀ, ਆ ਗਏ ਲਾਈਟਾਂ ਕੋਲੇ। ਦੇਖੋ ਕੁਰਾਲੀ ਦੇ ਰੰਗ, ਮੋਰਿੰਡਾ ਕੁਰਾਲੀ ਨਾਲੋਂ ਸੋਹਣਾ ਤੇ ਕੁਰਾਲੀ ਮੋਰਿੰਡੇ ਨਾਲੋਂ ਸੋਹਣਾ। ਤੇ ਉਰੇ ਆ ਕੇ ਤਾਂ ਬਾਈ ਜੀ ਲੱਗ ਜਾਂਦਾ ਹੈ ਪੰਜਾਬ 'ਚ ਆ ਕੇ, ਪਤਾ ਨਹੀਂ ਲੱਗਦਾ ਕਿ ਕਦ ਦਿਹਾੜੀ ਲੰਘ ਜਾਂਦੀ ਹੈ ਤੁਰਦੇ ਫਿਰਦਿਆਂ ਦੀ। ਨਾ ਆ ਕੇ ਚਾਉ 'ਚ ਭੁੱਖ ਲੱਗਦੀ ਹੈ ਬੰਦੇ ਨੂੰ ਬਾਹਰ ਤੇ ਆ ਕੇ। ਇਹ ਪਤਾ ਨਹੀਂ ਮੇਰੇ ਇਕੱਲੇ ਨਾਲ ਹੀ ਹੁੰਦਾ, ਪਤਾ ਨਹੀਂ ਬਾਈ ਤੁਹਾਡੇ ਨਾਲ ਵੀ ਹੁੰਦਾ ਹੋਊ। ਮੈਂ ਤਾਂ ਜਿੱਦਣ ਉਰੇ ਆ ਜਾਂਦਾ ਪਿੰਡ ਪੰਜਾਬ 'ਚ ਐਂਟਰ ਹੋ ਜੀਦਾ, ਭੁੱਖ ਨਹੀਂ ਲੱਗਦੀ ਹੈ ਚਾਉ 'ਚ, ਰੋਟੀ ਖਾਈ ਦੀ ਨਹੀਂ ਹੈ, ਕਈ ਵਾਰ ਸਾਰਾ ਸਾਰਾ ਦਿਨ ਲੰਘ ਜਾਂਦਾ। ਤੇ ਤੀਆਂ ਵਾਂਗ ਲੰਘਦੇ ਨੇ ਦਿਨ, ਨਾ ਤਾਂ ਦਿਮਾਗ 'ਤੇ ਡਿਪਰੈਸ਼ਨ, ਨਾ ਕੋਈ ਟੈਨਸ਼ਨ, ਕੁਛ ਨਹੀਂ ਰਹਿੰਦਾ ਹੈ। ਲੋ ਜੀ, ਹੁਣ ਆਪਾਂ ਜਾਣਾ ਉਰੇ ਟੇਲਰ ਕੋਲ, ਬੁਟੀਕ ਤੇ। ਸਾਡੇ ਪਿੰਡ ਦੀ ਕੁੜੀ ਨੇ ਕਰੀ ਹੋਈ ਆ। ਇੱਕ ਉਰੇ ਇੰਡੀਕੇਟਰ ਦਾ ਭੁਲੇਖਾ ਪੈ ਜਾਂਦਾ, ਵਾਈਪਰਾਂ ਵਾਲੀ ਸੁੱਚ ਤੇ ਹੱਥ ਲੱਗ ਜਾਂਦਾ। ਜਿੰਨੀ ਵਾਰ ਵੀ ਇੰਡੀਕੇਟਰ ਲਾਉਣਾ ਪਹਿਲਾਂ ਵਾਈਪਰ ਲੱਗ ਜਾਂਦੇ ਆ। ਬਾਕੀ ਸਾਈਡ ਸੂਡ ਵਾਲਾ ਤਾਂ ਨਹੀਂ ਐਡਾ ਚੱਕਰ ਪੈਂਦਾ ਹੈ। ਇੱਕ ਵਾਰ ਬੰਦਾ ਸੜਕ ਤੇ ਹੋ ਗਿਆ ਸੈੱਟ ਜਾਂ ਫੇਰ ਨਹੀਂ ਪਤਾ ਲੱਗਦਾ ਹੈ ਸਾਈਡ ਦਾ ਹੁਣ ਕਿੱਡਾ ਉਲਝਣ ਬਾਜੀ ਰਹਿੰਦੀ। ਲਓ ਜੀ, ਆਪਾਂ ਦੇ ਗਏ ਇਹਨੂੰ ਕੱਪੜੇ। ਮੈਂ ਤਾਂ ਖੜਨਾ ਬਾਹਰ ਏ ਤੇ ਗੁਰਪ੍ਰੀਤ ਜਾਊ ਅੰਦਰ ਕੱਪੜੇ ਫੜਾਉਣ। ਲਓ ਜੀ।
ਲੋ ਜੀ, ਫੜ ਲਿਆਂਦੇ ਕੱਪੜੇ ਤੇ ਹੁਣ ਦੇਖਦੇ ਆਂ ਵੀ ਕੁਛ ਰਹਿ ਗਿਆ ਜਾਂ ਨਹੀਂ। ਪੁੱਛਦੇ ਆਂ ਗੁਰਪ੍ਰੀਤ ਨੂੰ, ਨਹੀਂ ਚੱਲਦੇ ਆਂ ਹੁਣ ਘਰ ਨੂੰ, ਮੁੜ ਕੇ ਆਉਣਾ ਜੀ ਮੈਂ, ਬੰਬ ਲੈ ਕੇ ਜਾਣੇ ਆ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਬੰਬ ਵੀ ਦਿਖਾਉਂਦੇ ਆ ਆਪਣਾ ਕੁਰਾਲੀ। ਉਰੇ ਬੰਬ ਵਾਧੂ ਮਿਲਦੇ ਆ ਜੀ, ਔਰ ਇਹਨਾਂ ਕੋਲ ਲਾਇਸੈਂਸ ਆ ਉਰੇ ਕੁਰਾਲੀ 'ਚ ਫੈਕਟਰੀ ਵਾਲਿਆਂ ਕੋਲ ਬਣਾਉਣ ਦਾ।